ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਸ਼੍ਰੀ Bhagwant mann ਕਸੂਤੇ ਫਸ ਗਏ ਨੇ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਵੱਲੋਂ ਅੰਦਰ ਖਾਤੇ ਵਿਰੋਧ ਕੀਤਾ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ Bhagwant mann ਹੋਰਾਂ ਦਾ। ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ ਦੀ ਐਂਟਰੀ ਹੋ ਚੁੱਕੀ ਹੈ ਪੰਜਾਬ ਦੇ ਵਿੱਚ। ਅਸਲ ਦੇ ਵਿੱਚ ਪੰਜਾਬ ਦੀ ਵਾਗ ਡੋਰ ਹੁਣ ਸਿੱਧੇ ਤੌਰ ਤੇ ਹੱਥਾਂ ਵਿੱਚ ਜਾਵੇਗੀ ਆਮ ਆਦਮੀ ਪਾਰਟੀ ਦੇ ਕਨਵੀਨਰ, ਕਿਉਂਕਿ ਹੁਣ ਮਨੀਸ਼ ਸਿਸੋਦੀਆ ਜੋ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹਨਾਂ ਨੇ ਤਾਂ ਪੰਜਾਬ ਦੇ ਵਿੱਚ ਕੱਲ੍ਹ ਤੋਂ ਪੱਕੇ ਡੇਰੇ ਲਾ ਰਹੇ ਨੇ। ਉਹ ਲਗਾਤਾਰ ਸਕੂਲਾਂ ਦੀ ਇਨਵੈਸਟੀਗੇਸ਼ਨ ਕਰ ਰਹੇ ਨੇ। ਹਰਜੋਤ ਬੈਂਸ ਵੀ ਇਸ ਗੱਲ ਤੋਂ ਖਫਾ ਨੇ ਕਿ ਆਖਰਕਾਰ ਮੇਰੇ ਉੱਤੇ ਉਂਗਲੀ ਕਿਉਂ ਖੜ੍ਹੀ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਫਿਰ ਦੁਬਾਰਾ ਅਮਰੀਕਾ ਵੱਲੋਂ ਡਿਪੋਰਟ ਕੀਤੇ ਹੋਏ ਭਾਰਤੀ ਨਾਗਰਿਕਾਂ ਨੂੰ ਅੰਮ੍ਰਿਤਸਰ ਦੇ ਹਵਾਈ ਅੱਡੇ ਉੱਤੇ ਉਤਾਰ ਦਿੱਤਾ ਗਿਆ ਹੈ, ਜਿਸ ਦੇ ਵਿੱਚੋਂ ਸਤੱਸਰ ਯਾਨੀ ਕਿ ਸਤਾਹਠ ਪੰਜਾਬੀ ਨੇ। ਰਵਨੀਤ ਬਿੱਟੂ ਨੇ ਬੜਾ ਵੱਡਾ ਪਲਟਵਾਰ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਸੂਬੇ ਦੇ ਮੁੱਖ ਮੰਤਰੀ Bhagwant mann ਦੀ ਜਾਂਚ ਹੋਣੀ ਚਾਹੀਦੀ ਹੈ। ਇਹ ਮਨੁੱਖੀ ਤਸਕਰੀ ਰਾਹੀਂ ਵੀ ਗਏ ਨੇ, ਇਹ ਕਬੂਤਰਬਾਜ਼ੀ ਰਾਹੀਂ ਵੀ ਗਏ ਨੇ। ਉਹਨਾਂ ਨੇ ਕਿਹਾ ਕਿ ਸਭ ਤੋਂ ਵੱਡੀ ਮਿਲੀ ਭੁਗਤ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਦੀ। ਉਹਨਾਂ ਨੇ ਕਿਹਾ ਕਿ ਕਬੂਤਰਬਾਜ਼ੀ ਕਰਕੇ Bhagwant mann ਵੱਲੋਂ ਕਈ ਵਾਰ ਕਈ ਪੰਜਾਬੀਆਂ ਨੂੰ ਲੈ ਕੇ ਗਏ ਅਮਰੀਕਾ ਦੇ ਵਿੱਚ, ਯਾਨੀ ਕਿ ਕਬੂਤਰਬਾਜ਼ੀ ਦੇ ਮਾਮਲੇ ਵਿੱਚ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ Bhagwant mann ਵੀ ਇਨਵੋਲਵ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸੇ ਹੋਣੇ ਚਾਹੀਦੇ ਨੇ ਕਿ ਸੂਬੇ ਦਾ ਮੁੱਖ ਮੰਤਰੀ Bhagwant mann ਜਦੋਂ ਕਮੇਡੀਅਨ ਸੀ, ਜਦੋਂ ਐਕਟਰ ਸੀ, ਜਦੋਂ ਸਿੰਗਰ ਸੀ, ਉਹਨਾਂ ਦਿਨਾਂ ਦੇ ਵਿੱਚ ਇਹਨਾਂ ਲੋਕਾਂ ਵੱਲੋਂ ਵੀ ਕਈ ਲੋਕ ਜਾਅਲੀ ਤੌਰ ਤੇ ਗਏ ਅਮਰੀਕਾ ਦੇ ਵਿੱਚ ਗਏ, ਇਹਨਾਂ ਨਾਲ ਉਹ ਉਹਨਾਂ ਦਿਨਾਂ ਵਿੱਚ ਜਾ ਕੇ ਉੱਥੇ ਹੀ ਵਸ ਗਏ। ਇਸ ਦਾ ਵੱਡਾ ਖੁਲਾਸਾ ਕੀਤਾ ਹੈ ਭਾਰਤੀ ਜਨਤਾ ਪਾਰਟੀ ਦੇ ਨਵੇਂ ਬਣੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ। ਰਵਨੀਤ ਬਿੱਟੂ ਨੇ ਆੜੇ ਹੱਥੀਂ ਲਿਆ ਹੈ Bhagwant mann ਸਾਹਿਬ ਉਹਨਾਂ ਨੂੰ। ਉਹਨਾਂ ਨੇ ਕਿਹਾ ਕਿ ਵੱਡੀ ਕਾਨੂੰਨੀ ਕਾਰਵਾਈ ਤਾਂ ਪੰਜਾਬ ਦੇ ਮੁੱਖ ਮੰਤਰੀ Bhagwant mann ਤੇ ਹੋਣੀ ਚਾਹੀਦੀ ਹੈ, ਯਾਨੀ ਕਿ ਜੱਗੋਂ ਤੇਰ੍ਹਵੀਂ ਹੋ ਗਈ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਨਾਲ। ਸੂਬੇ ਦਾ ਮੁੱਖ ਮੰਤਰੀ Bhagwant mann ਕੱਲ੍ਹ ਰਾਤ ਦਸ ਵਜੇ ਤੱਕ ਜਿਹੜਾ ਹੈ ਸ਼੍ਰੀ ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਰੁਕਿਆ ਰਿਹਾ, ਏਅਰਪੋਰਟ ਤੇ, ਕਿ ਜਿਹੜੇ ਆਉਣਗੇ ਉਹਨਾਂ ਦੇ ਨਾਲ ਮੈਂ ਗੱਲਬਾਤ ਕਰਾਂਗਾ। ਲੇਕਿਨ ਇੱਧਰ ਵੱਡਾ ਇਲਜ਼ਾਮ ਲਗਾ ਦਿੱਤਾ ਗਿਆ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਤੇ ਕਬੂਤਰਬਾਜ਼ੀ ਨੂੰ ਲੈ ਕੇ, ਜਾਂ ਕਹਿ ਲਈਏ ਮਨੁੱਖੀ ਤਸਕਰੀ ਨੂੰ ਲੈ ਕੇ ਇਲਜ਼ਾਮ ਲਗਾ ਦਿੱਤੇ ਗਏ ਨੇ ਰਵਨੀਤ ਬਿੱਟੂ। ਉਹਨੇ ਕਿਹਾ ਕਿ ਕਬੂਤਰਬਾਜ਼ੀ ਤਾਂ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਵੀ ਬੜੀ ਕੀਤੀ ਹੈ, ਇਸ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ ਕਿ ਇਹਨਾਂ ਵੱਲੋਂ ਕਿੰਨੇ ਗੈਰ ਤਰੀਕੇ ਦੇ ਨਾਲ ਪੰਜਾਬੀ ਜਿਹੜੇ ਭਰਾ ਨੇ ਛੱਡੇ ਗਏ ਅਮਰੀਕਾ ਦੇ ਵਿੱਚ, ਜਦੋਂ ਇਹ ਸਟੇਜ ਸ਼ੋਅ ਕਰਨ ਜਾਂਦੇ ਸੀ ਅਮਰੀਕਾ, ਇੰਗਲੈਂਡ, ਕੈਨੇਡਾ, ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਵਿੱਚ। ਯਾਨੀ ਕਿ ਜੇਕਰ ਅਜਿਹਾ ਹੁੰਦਾ ਹੈ ਤਾਂ ਹੁਣ ਕਿਸ ਤਰ੍ਹਾਂ ਦਾ ਪਲਟਵਾਰ ਹੋਵੇਗਾ ਸੂਬੇ ਦੇ ਮੁੱਖ ਮੰਤਰੀ Bhagwant mann ਦਾ? ਰਵਨੀਤ ਬਿੱਟੂ ਖਾਸੇ ਹੀ ਤੱਤੇ ਹੋ ਗਏ ਅ, Bhagwant mann ਹੁਣਾਂ ਨੂੰ ਲੈ ਕੇ। ਧੰਨਵਾਦ।